ਇੱਕ ਮਿੰਨੀ ਬੱਸ ਚੱਲਣੀ ਆ, ਉਹ 'ਚ ਪੰਜ ਪਿੰਡ ਨੇ, ਛੇ ਪਿੰਡ ਹੋ ਜਾਣਗੇ ਵੱਧ ਤੋਂ ਵੱਧ। 35 ਕਿਲੋਮੀਟਰ ਦਾ ਰੇਡੀਅਸ ਹੈ। ਪਰ ਇਹਦੇ ਨਾਲ ਕੰਮ ਬਹੁਤ, ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ, ਮਾਨਸਾ ਵਾਲਿਆਂ ਨੇ, ਕਿ ਮੁੰਡਾ ਕੈਨੇਡਾ ਤੋਂ ਵਾਪਸ ਬੁਲਾ ਲਿਆ ਕਿ ਆ ਜਾ ਪੁੱਤ, ਇੱਥੇ ਹੀ ਕੰਮ ਕਰਾਂਗੇ, ਇੱਥੇ ਹੀ ਰੋਜ਼ਗਾਰ ਮਿਲੂਗਾ। ਮੇਰੀ ਬੜੀ ਇੱਛਾ ਹੈ, ਪਹਿਲੇ ਦਿਨੋਂ ਮੈਂ ਹਰ ਭਾਸ਼ਣ 'ਚ ਬੋਲਦਾ ਕਿ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੇ ਇਹਦੇ 'ਚ ਹੁਣ ਤੁਸੀਂ ਕਿੰਨੇ ਲੋਕਾਂ ਨੂੰ ਕੰਮ ਮਿਲੂਗਾ ਜੀ? ਬੱਸਾਂ ਆਉਣਗੀਆਂ ਜੀ, ਡਰਾਈਵਰ ਕੰਡਕਟਰ, ਫਿਰ ਪੈਟਰੋਲ ਪੰਪਾਂ ਤੋਂ ਤੇਲ ਦੀ ਖਪਤ ਹੋਊਗੀ, ਸਪੇਅਰ ਪਾਰਟ ਵਾਲਿਆਂ ਨੂੰ ਕੰਮ ਮਿਲੂਗਾ, ਕਿੰਨੇ ਲੋਕਾਂ ਦਾ ਆਲੇ ਦੁਆਲੇ ਸਰਕਲ ਚੱਲੂਗਾ ਜੀ, ਪੈਂਚਰ ਵਾਲਿਆਂ ਤੋਂ ਲੈ ਕੇ ਕਿੰਨਾ ਸਰਕਲ ਜਿਹੜਾ ਉਹ ਰੋਲ ਹੋਊਗਾ। ਸੋ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਬਹੁਤ ਸਾਰੇ ਫੰਕਸ਼ਨਾਂ ਤੇ ਜਾਂਦਾ ਪਿੰਡਾਂ 'ਚ, ਖਾਸ ਤੌਰ ਤੇ ਮਾਵਾਂ ਭੈਣਾਂ ਦੀ ਮੇਰੇ ਕੋਲੇ ਇਹ ਮੰਗ ਹੁੰਦੀ ਹੈ ਕਿ ਜੀ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ, ਬੱਸਾਂ ਆਉਣੋਂ ਬੰਦ ਹੋ ਗਈਆਂ। ਵੀ ਜਾਂ ਤਾਂ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਈਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲਮਕ ਲਮਕ ਕੇ ਜਾਂਦੀਆਂ। ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ। ਹੁਣ ਇਸ ਵਕਤ ਪੰਜਾਬ ਦੇ 20,000 ਬੱਚੇ, ਜਿਹਦੇ ਚੋਂ ਘੱਟੋ ਘੱਟ 14 ਤੋਂ 15,000 ਕੁੜੀਆਂ ਨੇ, ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਹੀ ਵਾਪਸ ਆਉਂਦੇ ਆ। ਉਹ ਕਿਉਂਕਿ ਕਈ ਵਾਰੀ 8ਵੀਂ ਦਾ ਸਕੂਲ ਪਿੰਡ 'ਚ ਹੈ, 10ਵੀਂ ਦਾ ਤੋਂ ਨਾਲ ਦੇ ਪਿੰਡ 'ਚ ਹੈ, ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ, ਉਹ ਵੀ ਦੇ ਰਹੇ ਆ। ਤੇ ਮੈਂ ਇੱਕ ਧੂਰੀ ਦੇ ਇਲਾਕੇ 'ਚ ਮੈਂ ਇੱਕ ਵੋਟਾਂ ਵੇਲੇ ਫਿਰਦਾ ਸੀ ਤਾਂ ਮੈਨੂੰ ਇੱਕ ਮਾਤਾ ਨੇ ਹੱਥ ਦੇ ਕੇ ਗੱਡੀ ਰੋਕ ਲਈ। ਉਹਦੀ ਸਭ ਤੋਂ ਵੱਡੀ ਮੰਗ ਇਹ ਸੀ, "ਪੁੱਤ, ਮੈਂ ਤੁਰੀ ਜਾਂਦੀ ਹਾਂ, ਮੈਂ ਹੁਣ ਇੰਨੇ ਕਿਲੋਮੀਟਰ ਜਾਣਾ ਉੱਥੇ ਸ਼ਹਿਰ 'ਚ, ਕੋਈ ਬੱਸ ਨਹੀਂ ਆਉਂਦੀ ਸਾਡੇ।" ਮੈਂ ਕਿਹਾ ਵੀ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਵੀ ਬੱਸਾਂ ਆਉਣਗੀਆਂ ਤੁਹਾਡੇ। ਤੇ ਬੱਸਾਂ ਜਦੋਂ ਚਲਾਉਣ ਦੀ ਗੱਲ ਕਰੀ ਤਾਂ ਸੜਕਾਂ ਹੈ ਨਹੀਂ ਸੀ, ਪਿੰਡਾਂ ਦੀਆਂ ਸੜਕਾਂ ਹੀ ਟੁੱਟੀਆਂ ਪਈਆਂ। ਤੇ ਹੁਣ 43,000 ਕਿਲੋਮੀਟਰ ਸੜਕਾਂ, ਜਿਹਦੇ ਚੋਂ 19,000 ਕੱਲੇ ਪਿੰਡਾਂ ਦੀਆਂ ਸੜਕਾਂ ਨੇ, ਲਿੰਕ ਸੜਕਾਂ, ਉਹ ਸ਼ਾਨਦਾਰ ਬਣ ਰਹੀਆਂ ਨੇ। ਇਹ ਵੀ ਨਹੀਂ ਹੈਗਾ ਵੀ ਪਹਿਲਾਂ ਵਾਂਗੂ ਕੋਈ ਠੇਕੇਦਾਰ ਤੋਂ PWD ਵਾਲਿਆਂ ਨੇ ਜਾਂ ਇਹਨਾਂ ਨੇ ਟੈਂਡਰਾਂ 'ਚ ਕਰ ਲਿਆ ਘਪਲਾ ਜਿਹਾ ਕਰਕੇ, ਚਲੋ ਊਈਂ ਬਸ ਲਿਪਾ ਪੋਚੀ ਜਿਹੀ ਕਰਕੇ ਸੜਕ ਬਣਾਤੀ, ਉਹ ਅਗਲੇ ਦਿਨ ਟੁੱਟ ਗਈ, ਉਹ ਨਹੀਂ ਹੈਗਾ। ਹਰ ਰੋਜ਼ ਚੈੱਕ ਕਰਦੇ ਹਾਂ ਅਸੀਂ, ਮੈਂ ਆਪ ਵੀ ਖੁਦ ਜਾਨਾ ਕਿ ਇਹਨੂੰ ਚੈੱਕ ਕਰੋ ਸੜਕ ਨੂੰ, ਇਹਦੇ 'ਚ ਪਾਇਆ ਕੁਛ ਜਾਂ ਨਹੀਂ। 5 ਸਾਲ ਦੀ ਠੇਕੇਦਾਰ ਦੀ ਗਰੰਟੀ ਕਿ ਤੂੰ ਹੀ ਠੀਕ ਕਰਨੀ ਹੈ, ਜਾਂ ਤਾਂ ਪਹਿਲੀ ਵਾਰੀ ਠੀਕ ਬਣਾ ਲਾ, ਨਹੀਂ 5 ਸਾਲ ਤੈਂ ਠੀਕ ਕਰਨੀ ਹੈ ਫਿਰ, ਜਾਂ ਫਿਰ 5 ਸਾਲ ਤੂੰ ਲਾਈ ਜਾ ਪੈਸੇ। ਫਿਰ ਸੜਕਾਂ ਹੋਣਗੀਆਂ, ਬੱਸਾਂ ਤੁਹਾਡੀਆਂ ਦੀ ਰਿਪੇਅਰ ਘਟੂਗੀ, ਨਹੀਂ ਤਾਂ ਮਾੜੀਆਂ ਸੜਕਾਂ ਤੁਹਾਡੀਆਂ ਬੱਸਾਂ ਟੁੱਟਣਗੀਆਂ, ਕਮਾਣੀਆਂ ਘਸਣਗੀਆਂ ਉਹਨਾਂ ਦੀਆਂ, ਪਟੇ ਟੁੱਟਣਗੇ। ਸੋ ਇਸ ਕਰਕੇ ਹੁਣ ਜੋ ਸੜਕਾਂ ਬਣ ਗਈਆਂ ਤਾਂ ਬੱਸਾਂ ਵੀ ਚਾਹੀਦੀਆਂ ਫਿਰ।
ਹਾਂ, ਇੱਕ ਮੈਂ ਤੁਹਾਨੂੰ ਦੱਸ ਦਿੰਨਾ ਕਿ ਟਾਈਮ ਤੇ ਬੱਸ ਲੈ ਜਾਇਆ ਕਰੋ ਆਪਦੀ, ਕਿਉਂਕਿ ਬਹੁਤ ਕੁਝ ਜੁੜਿਆ ਹੁੰਦਾ ਬੱਸ ਦੇ ਟਾਈਮ ਨਾਲ। ਸਾਡੇ ਪਿੰਡ, ਮੈਂ ਤਾਂ ਆਪ ਆਪਦੇ ਪਿੰਡ ਦੀ ਦੱਸ ਦਿੰਨਾ, 3:15 ਵਜੇ ਆਉਂਦੀ ਹੁੰਦੀ ਸੀ ਬੱਸ। ਜਦੋਂ ਹਾਰਨ ਮਾਰਦੇ ਸੀ, ਕਹਿੰਦੇ 3:15 ਵਾਲੀ ਆ ਗਈ, ਚਾਹ ਧਰ ਲਓ। ਹੁਣ ਤੁਸੀਂ ਨਾ ਕਿਤੇ ਚਾਹ ਲੇਟ ਕਰਾ ਦਿਓ। 3:15 ਵਜੇ ਹਾਰਨ ਮਾਰਿਆ ਕਰੋ ਵੀ ਆ ਗਈ ਭਾਈ ਬੱਸ 3:15 ਵਾਲੀ। ਔਰ ਇਹ ਯਕੀਨ ਇੱਕ ਦਿਨ ਚ ਨਹੀਂ ਬਣਨਾ। ਪਹਿਲਾਂ ਮਹੀਨਾ ਕੁ ਹਾਰਨ ਮਾਰੋਗੇ 3:15 ਵਜੇ, ਫੇਰ ਬਣੂ ਵੀ ਟਾਈਮ ਤੇ ਆਉਂਦੇ ਨੇ ਇਹ। ਠੀਕ ਹੈ ਨਾ? ਸੋ ਇਹ ਬੜਾ ਜੁੜਿਆ ਹੋਇਆ ਇਹਦੇ ਨਾਲ ਸਮਾਜ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਵਾਂ ਭੈਣਾਂ ਵੀ ਆਈਆਂ, ਜਿਨ੍ਹਾਂ ਉਹਨਾਂ ਨੇ ਪਰਮਿਟ ਮਿਲੇ ਨੇ, ਉਹਨਾਂ ਦੇ ਧੀਆਂ ਪੁੱਤ ਕੰਮ ਤੇ ਲੱਗਣਗੇ। ਆ ਜਦੋਂ ਕੋਈ ਉਹ ਆਪਣੇ ਪੰਜਾਬੀ 'ਚ ਕਿਹਾ ਜਾਂਦਾ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਵਿਹਲੇ ਰਹਿੰਦੇ ਆ, ਮਾੜੀ ਸੰਗਤ ਵਾਲੇ ਫਿਰਦੇ ਆ, ਉਹ ਕਿਤੇ ਇੱਧਰ ਉੱਧਰ ਭਟਕਾ ਕੇ ਲੈ ਜਾਂਦੇ ਆ, ਕੋਈ ਨਸ਼ਿਆਂ ਵੱਲ ਚਲੇ ਗਏ, ਮਾੜੀਆਂ ਸੰਗਤਾਂ ਵੱਲ ਚਲੇ ਗਏ। ਹੁਣ ਜਦੋਂ ਕੰਮ ਤੇ ਲੱਗਣਗੇ, ਉਹਨਾਂ ਨੂੰ ਆਪਣੇ ਕੰਮ ਨਾਲ ਪਿਆਰ ਹੋਊ, ਆਪਣੇ ਬਿਜ਼ਨਸ ਨੂੰ ਵਧਾਉਣ ਦੀ ਗੱਲ ਸੋਚਣਗੇ, ਪੋਜ਼ਿਟਿਵ ਗੱਲਾਂ ਉਹਨਾਂ ਦੇ ਮਾਈਂਡ 'ਚ ਆਉਣਗੀਆਂ, ਤਾਂ ਖੁਸ਼ੀ ਹੋਊਗੀ। ਕੈਨੇਡਾ, ਅਮਰੀਕਾ ਕਿੰਨੇ ਕੁ ਵਾਰੀ ਕਿੱਥੇ ਚਲੇ ਜਾਵਾਂ ਕੈਨੇਡਾ, ਅਮਰੀਕਾ, ਉੱਥੇ ਬਗਾਨਾ ਮੁਲਕ ਹੈ, ਬਗਾਨੀ ਭਾਸ਼ਾ ਹੈ, ਬਗਾਨਾ ਮੌਸਮ ਹੈ, ਬਰਫਾਂ ਪਈਆਂ ਰਹਿੰਦੀਆਂ 6-6 ਮਹੀਨੇ। ਫਿਰ ਇੱਥੇ ਤੜਫੀ ਜਾਂਦੇ ਰਹਿੰਦੇ ਆ, ਮੁੰਡੇ ਦਾ ਉੱਥੇ ਐਂ ਹੋ ਗਿਆ ਜੀ, ਉਹਦਾ ਹੁਣ ਬੁਲਾਓ ਜੀ ਉਹਨੂੰ ਇੱਥੇ, ਉੱਥੇ ਕਾਗਜ਼ ਨਹੀਂ ਬਣੇ ਜੀ, PR ਪੱਕੇ ਨਹੀਂ ਹੋਏ ਜੀ, ਕੱਚੇ ਫਿਰਦੇ ਆ। ਸੋ ਕੱਚੇ ਪੱਕੇ ਦੇ ਚੱਕਰਾਂ 'ਚ ਹੀ ਮਤਲਬ ਲੰਘ ਗਈਆਂ ਜਵਾਨੀਆਂ। ਇੱਥੇ ਡੋਲੀਆਂ ਤੁਰ ਗਈਆਂ ਭੈਣਾਂ ਦੀਆਂ, ਭਾਈ ਆ ਨਹੀਂ ਸਕੇ। ਇੱਥੇ ਅਰਥੀਆਂ ਤੁਰ ਗਈਆਂ ਬਾਪੂਆਂ ਦੀਆਂ, ਉਹ ਲਾਂਬੂ ਲਾਉਣ ਵੀ ਨਹੀਂ ਆ ਸਕੇ, ਦਾਗ ਲਾਉਣ ਵੀ ਨਹੀਂ ਆ ਸਕੇ। ਸੋ ਇਸ ਕਰਕੇ ਆਪਣੇ ਘਰਾਂ ਦੇ ਵਿੱਚ, ਆਪਣੇ ਪਰਿਵਾਰਾਂ 'ਚ, ਆਪਣੇ ਰਿਸ਼ਤੇਦਾਰਾਂ 'ਚ ਰਹੀਏ, ਇੱਥੇ ਹੀ ਕੰਮਕਾਰ ਕਰੀਏ, ਇੱਥੇ ਹੀ ਚੰਗੀ ਰੋਜੀ ਰੋਟੀ ਕਮਾ ਲਈਏ, ਤੇ ਇਹਦੇ ਵਰਗੀ ਕੋਈ ਰੀਸ ਨਹੀਂ ਜੀ, ਆਪਦੇ ਵਤਨਾਂ ਵਰਗੀ ਕੋਈ ਰੀਸ ਨਹੀਂ ਹੁੰਦੀ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਅਸੀਂ ਆਪਣੇ ਬੱਚਿਆਂ ਨੂੰ ਜਿਹੜਾ ਉਹ ਬਾਹਰ ਜਾਣ ਤੋਂ ਜਿਹੜਾ ਰੋਕ ਲਿਆ ਤੇ ਇੱਥੇ ਹੀ ਕੰਮ ਮਿਲਣ ਲੱਗ ਗਏ। ਨੌਕਰੀਆਂ ਵੀ ਮਿਲ ਰਹੀਆਂ, 58,000 ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜ੍ਹਾ। ਇਦਾਂ ਦੇ ਫੰਕਸ਼ਨ ਕਰਕੇ ਨੌਕਰੀਆਂ ਦਿੰਦੇ ਆ, ਰੋਣ ਲੱਗ ਜਾਂਦੇ ਬੱਚੇ, ਰੋਣ ਲੱਗ ਜਾਂਦੇ ਆ ਵੀ ਅਸੀਂ ਸੋਚਿਆ ਹੀ ਨਹੀਂ ਸੀ ਕਦੇ ਸਾਨੂੰ ਨੌਕਰੀ ਮਿਲ ਜੂਗੀ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਪੜ੍ਹੋ, ਨੰਬਰ ਲੈ ਲਓ, ਘਰੇ ਚਿੱਠੀ ਆਊਗੀ। ਕੋਈ ਨੋ ਕੈਸ਼, ਨੋ ਫਰਮਾਇਸ਼। ਕੋਈ ਚਾਹੇ ਜਿੰਨਾ ਮਰਜ਼ੀ, ਕੋਈ ਨੇੜੇ ਦਾ ਹੈ, ਕੋਈ ਜੋ ਮਰਜ਼ੀ ਹੈ, ਜਿਹਦਾ ਨੰਬਰ ਆ ਗਿਆ ਉਹਨੂੰ ਨੌਕਰੀ ਮਿਲੂਗੀ। ਕਿਸੇ ਦਾ ਨੰਬਰ ਘਟਾ ਵਧਾ ਕੇ ਜਾਂ ਕੋਈ ਇਹੋ ਜਿਹਾ ਕੁਝ ਕਰਕੇ ਅਸੀਂ ਨਹੀਂ ਕਰਦੇ।